ਹਾਂਜੀ ਬਾਈ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ Punjab ਦਾ ਇੱਕੋ ਇੱਕ ਇਹੋ ਜਿਹਾ ਪੰਪ ਜਿੱਥੇ ਤੁਸੀਂ ਡੀਜ਼ਲ ਪਵਾਉਣ ਤੇ ਤੁਹਾਨੂੰ ਇਨਾਮ ਦਿੱਤੇ ਜਾਂਦੇ ਨੇ। ਤੇ ਆਹ ਦੇਖ ਲਓ, ਆਹ ਇਨਾਮ ਪਏ ਨੇ, ਵਾਟਰ ਕੂਲਰ, ਹੋਰ ਐਰਾ ਵਗੈਰਾ। ਤੇ ਇੱਥੇ ਡੀਜ਼ਲ ਪਾਵੋਗੇ ਤਾਂ ਇੱਕ ਕਾਪੀ ਦਿੱਤੀ ਜਾਊ, ਕਾਪੀ ਤੇ ਤੁਹਾਡਾ ਡੀਜ਼ਲ ਜੋੜਿਆ ਜਾਊ। ਜਿੰਨੇ ਤੁਹਾਡਾ ਲੀਟਰ ਡੀਜ਼ਲ ਪੈ ਗਿਆ, ਓਨੇ ਤੇ ਤੁਹਾਨੂੰ ਜਿਹੜਾ ਇਨਾਮ ਤੁਸੀਂ ਲੈਣਾ ਹੋਵੇ ਉਹ ਲੈ ਸਕਦੇ ਹੋ। 1.5 ਲੱਖ ਤੇ ਆ ਮੋਟਰਸਾਈਕਲ ਦਿੱਤਾ ਜਾਊਗਾ, ਨਵਾਂ ਮੋਟਰਸਾਈਕਲ ਖੜਾਇਆ ਹੋਇਆ ਇੱਥੇ। ਜਦੋਂ 1.5 ਲੱਖ ਲੀਟਰ ਡੀਜ਼ਲ ਹੋ ਗਿਆ, ਉਦੋਂ ਆ ਨਵਾਂ ਮੋਟਰਸਾਈਕਲ ਦਿੱਤਾ ਜਾਊ ਉਹਨੂੰ। ਤੇ ਦੇਖ ਲਓ, ਕਵਰ ਕੁਵਰ ਚਾੜ੍ਹ ਕੇ ਸਾਈਡ ਤੇ ਖੜਾਇਆ ਪਿਆ। ਹੋਰ ਵੀ ਬਹੁਤ ਇਨਾਮ ਨੇਗੇ, ਇੱਕ ਅੱਧਾ ਇਨਾਮ ਨਹੀਂ। ਤੇ ਡੀਜ਼ਲ ਪਵਾਉਣ ਤੇ ਨਵਾਂ ਤੌਲੀਆ ਦਿੱਤਾ ਜਾਂਦਾ। ਤੇ ਆਜੋ ਆਪਾਂ ਤੁਹਾਨੂੰ ਇਨਾਮ ਦੱਸ ਦਿੰਨੇ ਆ ਵੀ ਕਿੰਨੇ ਲੀਟਰ। ਆਹ ਦੇਖ ਲਓ, 50 ਲੀਟਰ ਤੇ ਸਾਬਣ, 1000 ਤੇ ਲੰਚ ਬਾਕਸ, 3000 ਤੇ ਇੱਕ ਕੰਬਲ ਦੇਣਗੇ, 5000 ਤੇ ਪ੍ਰੈਸ਼ਰ ਕੁੱਕਰ ਤੇ 6000 ਤੇ ਇੱਕ ਮੋਬਾਈਲ, 7000 ਲੀਟਰ ਤੇ ਪੱਖਾ, 8000 ਤੇ ਰੂਮ ਹੀਟਰ ਹੈ ਤੇ 9000 ਲੀਟਰ ਤੇ ਮਿਕਸਰ, 10,000 ਤੇ RO, 15,000 ਤੇ ਸਾਈਕਲ, 20,000 ਤੇ ਵਾਸ਼ਿੰਗ ਮਸ਼ੀਨ, 25,000 ਤੇ ਮੋਬਾਈਲ ਐਂਡਰੋਇਡ ਤੇ 50,000 ਤੇ 32 ਇੰਚ LED, 75,000 ਤੇ ਇੱਕ 1 ਲੱਖ ਲੀਟਰ ਤੇ 1 ਟਨ ਦਾ ਵਿੰਡੋ AC ਤੇ 1.25 ਲੱਖ ਲੀਟਰ ਤੇ ਇੱਕ ਐਕਟਿਵਾ। ਹਾਂਜੀ ਬਾਈ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ Punjab ਦਾ ਇੱਕੋ ਇੱਕ ਇਹੋ ਜਿਹਾ ਪੰਪ ਜਿੱਥੇ ਤੁਸੀਂ ਡੀਜ਼ਲ ਪਵਾਉਣ ਤੇ ਤੁਹਾਨੂੰ ਇਨਾਮ ਦਿੱਤੇ ਜਾਂਦੇ ਨੇ। ਤੇ ਆਹ ਦੇਖ ਲਓ, ਆਹ ਇਨਾਮ ਪਏ ਨੇ, ਵਾਟਰ ਕੂਲਰ, ਹੋਰ ਐਰਾ ਵਗੈਰਾ। ਤੇ ਇੱਥੇ ਡੀਜ਼ਲ ਪਾਵੋਗੇ ਤਾਂ ਇੱਕ ਕਾਪੀ ਦਿੱਤੀ ਜਾਊ, ਕਾਪੀ ਤੇ ਤੁਹਾਡਾ ਡੀਜ਼ਲ ਜੋੜਿਆ ਜਾਊ। ਜਿੰਨੇ ਤੁਹਾਡਾ ਲੀਟਰ ਡੀਜ਼ਲ ਪੈ ਗਿਆ, ਓਨੇ ਤੇ ਤੁਹਾਨੂੰ ਜਿਹੜਾ ਇਨਾਮ ਤੁਸੀਂ ਲੈਣਾ ਹੋਵੇ ਉਹ ਲੈ ਸਕਦੇ ਹੋ। 1.5 ਲੱਖ ਤੇ ਆ ਮੋਟਰਸਾਈਕਲ ਦਿੱਤਾ ਜਾਊਗਾ, ਨਵਾਂ ਮੋਟਰਸਾਈਕਲ ਖੜਾਇਆ ਹੋਇਆ ਇੱਥੇ। ਜਦੋਂ 1.5 ਲੱਖ ਲੀਟਰ ਡੀਜ਼ਲ ਹੋ ਗਿਆ, ਉਦੋਂ ਆ ਨਵਾਂ ਮੋਟਰਸਾਈਕਲ ਦਿੱਤਾ ਜਾਊ ਉਹਨੂੰ। ਤੇ ਦੇਖ ਲਓ, ਕਵਰ ਕੁਵਰ ਚਾੜ੍ਹ ਕੇ ਸਾਈਡ ਤੇ ਖੜਾਇਆ ਪਿਆ। ਹੋਰ ਵੀ ਬਹੁਤ ਇਨਾਮ ਨੇਗੇ, ਇੱਕ ਅੱਧਾ ਇਨਾਮ ਨਹੀਂ। ਤੇ ਡੀਜ਼ਲ ਪਵਾਉਣ ਤੇ ਨਵਾਂ ਤੌਲੀਆ ਦਿੱਤਾ ਜਾਂਦਾ। ਤੇ ਆਜੋ ਆਪਾਂ ਤੁਹਾਨੂੰ ਇਨਾਮ ਦੱਸ ਦਿੰਨੇ ਆ ਵੀ ਕਿੰਨੇ ਲੀਟਰ।
ਆਹ ਦੇਖ ਲਓ, 50 ਲੀਟਰ ਤੇ ਸਾਬਣ, 1000 ਤੇ ਲੰਚ ਬਾਕਸ, 3000 ਤੇ ਇੱਕ ਕੰਬਲ ਦੇਣਗੇ, 5000 ਤੇ ਪ੍ਰੈਸ਼ਰ ਕੁੱਕਰ ਤੇ 6000 ਤੇ ਇੱਕ ਮੋਬਾਈਲ, 7000 ਲੀਟਰ ਤੇ ਪੱਖਾ, 8000 ਤੇ ਰੂਮ ਹੀਟਰ ਤੇ 9000 ਲੀਟਰ ਤੇ ਮਿਕਸਰ, 10,000 ਤੇ RO, 15,000 ਤੇ ਸਾਈਕਲ, 20,000 ਤੇ ਵਾਸ਼ਿੰਗ ਮਸ਼ੀਨ, 25,000 ਤੇ ਮੋਬਾਈਲ ਐਂਡਰੋਇਡ ਤੇ 50,000 ਤੇ 32 ਇੰਚ LED, 75,000 ਤੇ 1 ਲੱਖ ਲੀਟਰ ਤੇ 1 ਟਨ ਦਾ ਵਿੰਡੋ AC ਤੇ 1.25 ਲੱਖ ਲੀਟਰ ਤੇ ਇੱਕ ਐਕਟਿਵਾ।